ਸਿੰਘ ਹੈ ਜੀ, ਜਲ supply sanitation contract worker union register number ਇਕੱਤੀ ਜੀ। ਤੇ ਅੱਜ ਅਸੀਂ ਇੱਥੇ ਜਲ ਸਪਲਾਈ ਵਿਭਾਗ ਵਿੱਚ ਪਿਛਲੇ ਲੰਮੇ ਸਮੇਂ ਤੋਂ ਆਊਟਸੋਰਸ ਤੇ ਕੰਮ ਕਰਦੇ ਆ ਰਹੇ ਮੁਲਾਜ਼ਮ ਆ, ਜਿਹੜੇ ਕਿ ਪਿ- ਪਿਛਲੀਆਂ ਵੱਖ-ਵੱਖ ਸਰਕਾਰਾਂ ਦੇ ਵਿੱਚ ਵੀ ਆਪਦੀ ਮੰਗ ਰੱਖਦੇ ਸੀ ਕਿ ਸਾਨੂੰ ਕਿਸੇ ਸਰਕਾਰ ਵੱਲੋਂ ਰੈਗੂਲਰ ਕੀਤਾ ਜਾਏਗਾ, ਪਰ ਵੱਖ-ਵੱਖ ਸਰਕਾਰਾਂ ਵੱਲੋਂ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਪਰ ਕਿਸੇ ਵੀ ਸਰਕਾਰ ਵੱਲੋਂ ਸਾਡੀ ਸਾਰ ਨਹੀਂ ਲਈ ਗਈ। ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣਨੀ ਸੀ, ਇਹੀ ਮੰਤਰੀ, ਇਹੀ ਅ, ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਆਪਣਾ, ਇਹ ਸਾਡੇ ਧਰਨਿਆਂ ਵਿੱਚ ਆ ਕੇ ਬੈਠਦੇ ਸੀਗੇ। ਇਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਜਦੋਂ ਸਾਡੀ ਸਰਕਾਰ ਬਣ ਗਈ, ਸਾਨੂੰ ਤੁਹਾਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਏਗਾ, ਪਰ ਕਿਸੇ ਵੀ ਸਰਕਾਰ ਵੱਲੋਂ ਸਾਡੀ ਸਾਰ ਨਹੀਂ ਲਈ ਗਈ। ਹਨਾ, ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਵਿਕੀਆਂ ਹੋਈਆਂ। ਕਾਰਪੋਰੇਟ ਘਰਾਣੇ ਜਿਵੇਂ ਉਹਨਾਂ ਨੂੰ ਕਹਿੰਦੇ, ਉਹਨੂੰ ਉਸ ਮੁਤਾਬਕ ਚਲਾ ਰਹੇ ਆ। ਪਹਿਲਾਂ ਸਹੀ ਜਦੋਂ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਹੈ, ਇਹ ਜਦੋਂ ਕਹਿ- ਪਹਿਲਾਂ ਕਹਿੰਦੇ ਸੀਗਾ ਵੀ ਅਸੀਂ ਇਹ ਸਾਰੇ ਵਿਭਾਗ ਚਲਾਵਾਂਗੇ, ਅਸੀਂ ਇੱਥੋਂ ਰੈਵਨਿਊ ਲੈ ਕੇ ਆਵਾਂਗੇ, ਉੱਥੋਂ ਰੈਵਨਿਊ ਲੈ ਕੇ ਆਵਾਂਗੇ, ਪਰ ਉਹ ਰੈਵਨਿਊ ਲਿਆਉਣ ਦੀ ਜਗ੍ਹਾ ਤੇ ਇਹ ਹ- ਅਲੱਗ-ਅਲੱਗ ਮਹਿਕਮਿਆਂ ਨੂੰ ਮਰਜ ਕਰਨ ਦੀ ਜਗ੍ਹਾ ਤੇ ਜਿਵੇਂ ਜਲ ਸਪਲਾਈ ਵਿਭਾਗ ਦਾ ਪੰਚਾਇਤੀਕਰਨ ਕਰ ਰਹੇ ਆ, ਦੂਜੇ ਵਿਭਾਗਾਂ ਨੂੰ ਵੇਚ ਰਹੇ ਆ, ਇਸੇ ਤਰ੍ਹਾਂ ਇਹ ਵਿਭਾਗ ਵੇਚਣ ਤੇ ਲੱਗੇ ਹੋਏ ਆ। ਅਸੀਂ ਵੱਖ-ਵੱਖ ਅਧਿਕਾਰੀਆਂ ਨਾਲ ਕੀਤੀ ਹੈ। ਅੱਜ ਜਿਹੜਾ ਸਾਡਾ ਧਰਨਾ ਦੇਣ ਦਾ ਕਾਰਨ ਹੈ, ਜਿਹੜੀ ਜਲ ਸਪਲਾਈ ਦੀ ਮੈਨੇਜਮੈਂਟ ਹੈ, ਇਹਦੇ ਵੱਲੋਂ ਸਾਡਾ ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਬਣਦਾ ਜਿਹੜਾ ਬੋਨਸ ਉਹ ਰੋਕਿਆ ਗਿਆ। ਅਸੀਂ ਉਸ ਬੋਨਸ ਨੂੰ ਲਾਗੂ ਕਰਾਉਣ ਦੇ ਲਈ ਜਲ ਸਪਲਾਈ ਦੀ ਮੈਨੇਜਮੈਂਟ ਨਾਲ ਦੋ ਹਜ਼ਾਰ ਬਾਈ ਤੋਂ ਅੱਜ ਤਿੰਨ ਸਾਲ ਹੋ ਗਏ ਅਸੀਂ ਤਾਲਮੇਲ 'ਚ ਆ। ਉਹਨਾਂ ਨੂੰ ਕਈ ਵਾਰ ਮੰਗ ਪੱਤਰ ਦਿੱਤੇ, ਕਈ ਵਾਰ ਮੀਟਿੰਗਾਂ ਕੀਤੀਆਂ, ਪਰ ਜਿਹੜੀ ਮੈਨੇਜਮੈਂਟ ਹੈ ਉਹ ਸਾਡਾ ਗੱਲਬਾਤ ਕਰਕੇ ਸਾਡਾ ਹੱਲ ਕਰਨ ਦੀ ਜਗ੍ਹਾ ਤੇ ਸਾਨੂੰ ਧਮਕੀਆਂ ਦੇ ਰਹੀ ਹੈ ਕਿ ਤੁਸੀਂ ਧਰਨਾ ਨਹੀਂ ਲਾ ਸਕਦੇ, ਤੁਸੀਂ ਇਹ ਨਹੀਂ ਕਰ ਸਕਦੇ। ਪਰ ਸਾਡਾ ਜਿਹੜਾ ਧਰਨਾ ਲਾਉਣਾ ਇਹ ਸਾਡਾ ਹੱਕ ਹੈ। ਅਸੀਂ ਆਪਦਾ ਧਰਨਾ ਲਾ ਕੇ ਆਪਦਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਜਿਹੜੀ ਸਰਕਾਰ ਤੱਕ ਸਾਡੀ ਗੱਲ ਪਹੁੰਚਾਈ ਜਾ ਸਕੇ। ਜੇਕਰ ਸਾਡਾ ਅੱਜ ਧਰਨੇ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ, ਤਾਂ ਸਾਡਾ ਜਿਹੜਾ ਜਥੇਬੰਦੀ ਵੱਲੋਂ ਉਲੀਕਿਆ ਪ੍ਰੋਗਰਾਮ ਮੁਤਾਬਕ ਅਸੀਂ ਕੋਈ ਵੱਡਾ ਤਿੱਖਾ ਤੇ ਸੰਘਰਸ਼ ਪ੍ਰੋਗਰਾਮ ਉਲੀਕਾਂਗੇ।
ਨਾਮ ਬਲਜੀਤ ਸਿੰਘ ਭੱਟੀ ਆ ਜੀ, ਜਲ supply sanitation contract worker union register number ਇਕੱਤੀ ਤੋਂ ਜੀ। ਜਲ ਸਪਲਾਈ ਡਿਪਾਰਟਮੈਂਟ ਦੇ ਵਿੱਚ ਲੰਮੇ ਸਮੇਂ ਤੋਂ ਆਊਟਸੋਰਸ, ਅਲੈਸਟਮੈਂਟ ਤੇ ਹੋਰ ਕਈ ਡ- ਕ- ਕੈਟਾਗਰੀਆਂ ਦੇ ਵਿੱਚ ਕੱਚੇ ਵਰਕਰ ਜਿਹੜੇ ਕੰਮ ਕਰਦੇ ਆ ਰਹੇ ਆ ਪੂਰੇ ਪੰਜਾਬ ਦੇ ਵਿੱਚ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੌ ਚੌਂਤੀ ਵਰਕਰ ਆ ਜਿਹੜੇ ਆਊਟਸੋਰਸ ਤੇ ਕੰਮ ਕਰਦੇ ਆ ਰਹੇ ਆ, ਜਿਨ੍ਹਾਂ ਨੂੰ ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਸਹੂਲਤਾਂ ਦੇਣੀਆਂ ਬਣਦੀਆਂ, ਪਰ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ, ਉਹ ਜਿਹੜੀਆਂ ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਦੇ- ਸਹੂਲਤਾਂ ਦੇਣ ਤੋਂ ਜਿਹੜੀ ਭੱਜ ਰਹੀ ਆ। ਜਿਵੇਂ ਕਿ ਸਾਡਾ ਈਪੀਐਫ ਤੇ ਈਐਸ ਕੱਟਿਆ ਜਾ ਰਿਹਾ ਜੀ ਲੰਮੇ ਸਮੇਂ ਤੋਂ। ਉਹ ਸਾਡਾ ਕੱਟਿਆ ਤਾਂ ਜਾ ਰਿਹਾ, ਪਰ ਠੇਕੇਦਾਰ ਆ ਜਿਹੜੇ ਉਹ ਜਮ੍ਹਾਂ ਨਹੀਂ ਕਰਾ ਰਹੇ ਜੀ। ਸਾਡਾ ਉਹ ਬੜਾ ਲੰਮੇ ਸਮੇਂ ਤੋਂ ਲਾਸ ਹੋ ਰਿਹਾ ਜੀ। ਦੂਜੀ ਜੀ, ਇੱਕ ਬੋਨਸ ਜਿਹੜਾ ਅੱਠ ਪੁਆਇੰਟ ਤੇਤੀ ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਬੋਨਸ ਦੇਣਾ ਬਣਦਾ, ਉਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਮਿਲ ਰਿਹਾ ਜੀ। ਅ, ਇੱਥੋਂ ਦੀ ਮੈਨੇਜਮੈਂਟ ਨੂੰ ਅਸੀਂ ਸਾਰੇ ਡਾਕੂਮੈਂਟ ਦਿੱਤੇ ਹੋਏ ਆ ਪਹਿਲਾਂ ਤੋਂ, ਤੇ ਕਈ ਵਾਰੀ ਮੰਗ ਪੱਤਰ ਤੇ ਮੀਟਿੰਗਾਂ ਕੀਤੀਆਂ ਗਈਆਂ, ਪਰ ਮੈਨੇਜਮੈਂਟ ਨੇ ਹਰ ਵਾਰੀ ਸਾਨੂੰ ਲਾਰਾ ਲਾ ਕੇ ਟਾਲ ਦਿੱਤਾ ਗਿਆ ਕਿ ਹੈੱਡ ਆਫਿਸ ਨੂੰ ਅਸੀਂ ਡਿਮਾਂਡ ਭੇਜੀ ਆ, ਜਦੋਂ ਫੰਡ ਆਊਗਾ ਉਦੋਂ ਅਸੀਂ ਤੁਹਾਨੂੰ ਲਾਗੂ ਕਰਾਂਗੇ। ਪਰ ਇਹ ਫੰਡ ਆ ਜਿਹੜਾ ਹੈੱਡ ਆਫਿਸ ਤੋਂ ਲੈ ਕੇ ਕਿਹਨੇ ਆਉਣਾ ਜੀ, ਸਾਡੀ ਮੰਗ ਨੂੰ ਹੈੱਡ ਆਫਿਸ ਤੱਕ ਲੈ ਕੇ ਕਿਹਨੇ ਜਾਣਾ ਜੀ, ਇਹ ਇੱਥੋਂ ਦੇ ਡੀਡੀਓ ਦੀ ਜ਼ਿੰਮੇਵਾਰੀ ਆ। ਇਸ ਕਰਕੇ ਅਸੀਂ ਜਿਹੜਾ ਅੱਕ ਕੇ ਜਥੇਬੰਦੀ ਨੇ ਮਜਬੂਰਨ ਹੋ ਕੇ ਕੱਚੇ ਵਰਕਰਾਂ ਦੀਆਂ ਮੰਗਾਂ ਦਾ ਹੱਲ ਕਰਾਉਣ ਲਈ ਅੱਜ ਇੱਥੇ ਧਰਨਾ ਲਾਇਆ ਜੀ।
ਇੱਥੇ ਇੱਕ ਪਾਸੇ ਸਮੇਂ-ਸਮੇਂ ਦੀਆਂ ਸਰਕਾਰਾਂ, ਜਿੱਥੇ ਅਕਾਲੀ ਦਲ ਤੇ ਕਾਂਗਰਸ ਸਰਕਾਰ ਤੇ ਹੁਣ ਜਿਹੜੀ ਝਾੜੂ ਵਾਲੀ ਸਰਕਾਰ ਆ, ਜਿਹੜੀ ਮਾਨ ਸਾਹਿਬ ਦੀ ਸਰਕਾਰ ਨੇ ਵੀ ਸਰਕਾਰ ਬਣਨ ਤੋਂ ਪਹਿਲਾਂ ਇਹੀ ਵਾਅਦਾ ਕੀਤਾ ਸੀ ਕਿ ਠੇਕੇਦਾਰਾਂ ਨੂੰ ਅਸੀਂ ਕੰਪਨੀਆਂ ਚੋਂ ਕੰਪਨੀਆਂ ਨੂੰ ਮੈਨੇਜਮੈਂਟਾਂ ਚੋਂ ਬਾਹਰ ਕੱਢਾਂਗੇ ਵਿਭਾਗਾਂ ਦੇ ਵਿੱਚੋਂ ਤੇ ਇਹਨਾਂ ਨੂੰ ਅਸੀਂ ਸਿੱਧੇ ਵਿਭਾਗਾਂ ਦੇ ਵਿੱਚ ਲਵਾਂਗੇ। ਪਰ ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਹਜੇ ਤੱਕ ਮਾਨ ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ। ਉਹਨਾਂ ਕੋਲੇ ਹਰਾ ਪੈਨ ਚੋਂ ਜਾਂ ਤਾਂ ਸਿਆਹੀ ਮੁੱਕ ਗਈ ਆ ਤੇ ਜਾਂ ਉਹਨਾਂ ਤੋਂ ਹਰਾ ਪੈਨ ਆ ਜਿਹੜਾ ਗਵਾ ਚੁੱਕਿਆ, ਜਿਹੜੇ ਅੱਜ ਵੀ ਅਸੀਂ ਤਰਾਸਦੀ ਇਹ ਆ, ਅੱਜ ਵੀ ਅਸੀਂ ਕੱਚੇ ਭਟਕਦੇ ਫਿਰਦੇ ਆ। ਸਾਡਾ ਜਿਹੜਾ ਦਸ ਦਸ ਬਾਰਾਂ ਬਾਰਾਂ ਹਜ਼ਾਰ ਨਾਲ ਜਿਹੜਾ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਇਸ ਕਰਕੇ ਮਜਬੂਰੀ ਆ ਸਾਡੀ ਜਿਹੜੀ ਸੜਕਾਂ ਤੇ ਉਤਰਨਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ਾਂ ਨੂੰ ਹੋਰ ਤਿੱਖੇ ਕਰਨਾ। ਇਹ ਸਰਕਾਰਾਂ ਜਾਂ ਮੈਨੇਜਮੈਂਟਾਂ ਦੀ ਇਹ ਡਿਪੈਂਡ ਕਰਦਾ ਵੀ ਉਹ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਆ ਜਿਹੜਾ ਉਹ ਕਿਸ ਤਰੀਕੇ ਨਾਲ ਕਰਨਾ ਚਾਹੁੰਦੀਆਂ।
ਜਥੇਬੰਦੀ ਵੱਲੋਂ ਜੀ ਅ, ਕੋਈ ਯੂਨੀਅਨ ਹੈ ਇਹਨਾਂ ਦੀ, ਉਹਨਾਂ ਵੱਲੋਂ ਕੰਟਰੈਕਚੁਅਲ ਸਟਾਫ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਜੀ ਡਿਵੀਜ਼ਨ ਦੇ ਵਿੱਚ। ਇਹਨਾਂ ਦੇ ਮੈਨੂੰ ਮੰਗ ਪੱਤਰ ਆਇਆ ਸੀ, ਮੰਗ ਪੱਤਰ ਦੇ ਅਗੇਂਸਟ ਮੈਂ ਇਹਨਾਂ ਨੂੰ ਲੈਟਰ ਲਿਖਤੀ ਸੀ। ਇਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ ਮੈਂ ਵੀ ਕਿਸੇ ਵੀ ਤੁਸੀਂ ਕੰਮਕਾਜ ਵਾਲੇ ਦਿਨ ਆ ਕੇ ਤੁਸੀਂ ਮੇਰੇ ਨਾਲ ਦਫ਼ਤਰ ਦੇ ਵਿੱਚ ਤੁਸੀਂ ਟੇਬਲ ਟਾਕ ਕਰ ਸਕਦੇ ਹੋ, ਵੀ ਜਿਹੜੀ ਕੋਈ ਤੁਹਾਡੀ ਕੋਈ ਮੰਗ ਹੈਗੀ ਹੈ ਉਹ ਤੁਸੀਂ ਆ ਕੇ ਡਿਸਕਸ ਕਰ ਲਓ। ਪਰੰਤੂ ਹਰ ਵਾਰ ਦੀ ਤਰ੍ਹਾਂ ਇਸ ਜਥੇਬੰਦੀ ਵੱਲੋਂ ਕੀ ਕੀਤਾ ਜਾਂਦਾ ਹੈ ਜੀ ਵੀ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਹੈ ਜਿਹੜਾ ਖਰਾਬ ਕੀਤਾ ਜਾ ਰਿਹਾ। ਪਿਛਲੇ ਮਹੀਨਿਆਂ ਵਿੱਚ ਵੀ ਦੇਖਿਆ ਜੀ, ਮ- ਮੇਲੇ ਵੇਲੇ, ਮਾਘੀ ਦੇ ਮੇਲੇ ਦੇ ਕੁਝ ਦਿਨ ਪਹਿਲਾਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ। ਇਹ ਹਰ ਵਾਰ ਕੀ ਹੋ ਰਿਹਾ ਜੀ ਇੱਥੇ, ਹਰ ਵਾਰ ਜਦੋਂ ਕੋਈ ਨਾ ਕੋਈ ਪ੍ਰੋਬਲਮ ਖੜੀ ਹੁੰਦੀ ਹੈ ਸ਼ਹਿਰ ਦੇ ਵਿੱਚ, ਹੁਣ ਇਹਨਾਂ ਨੂੰ ਪਤਾ ਹੈ ਵੀ ਬਰਸਾਤਾਂ ਦਾ ਸੀਜ਼ਨ ਹੈ ਜੀ, ਸ਼ਹਿਰ ਦੇ ਵਿੱਚ ਆਪ ਖੁਦ ਜਾਣੂ ਹੋ ਵੀ ਸ਼ਹਿਰ ਦੇ ਵਿੱਚ ਥਾਂ ਥਾਂ ਪਾਣੀ ਭਰਿਆ ਹੋਇਆ ਹੈ, ਸੀਵਰਮੈਨਾਂ ਦੀ ਹੁਣ ਵੱਧ ਤੋਂ ਵੱਧ ਜ਼ਰੂਰਤ ਹੈ। ਤੇ ਇਹ ਜਥੇਬੰਦੀ ਵੱਲੋਂ ਕੀ ਕੀਤਾ ਜਾਂਦਾ ਜੀ ਵੀ ਥੋੜ੍ਹੇ ਥੋੜ੍ਹੇ ਮੁੱਦੇ ਚੱਕ ਕੇ ਬਸ ਜਾਣਬੁੱਝ ਕੇ ਧਰਨਾ ਲਗਾਇਆ ਜਾਂਦਾ ਤਾਂ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਮਹਿਕਮਾ ਹੈ ਵੀ ਉਹ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਨਜਾਇਜ਼ ਮੰਗਾਂ ਨੇ, ਉਹ ਮੰਨ ਲਏ। ਜਦਕਿ ਮੇਰੇ ਕੋਲੇ ਜੋ ਇਹਨਾਂ ਮੰਗ ਹੈਗੀ ਹੈ ਵੀ ਇਹ ਕਹਿੰਦੇ ਆ ਜੀ ਸਾਡਾ ਵੈਲਫੇਅਰ ਫੰਡ ਹੈ ਜਿਹੜਾ ਉਹ ਜਮ੍ਹਾਂ ਕਰਵਾਇਆ ਜਾਵੇ, ਉਸ ਸੰਬੰਧੀ ਜੀ ਸਾਡੇ ਜਿਹੜੇ ਠੇਕੇਦਾਰ ਸੀ ਉਹ ਰਜਿਸਟਰ ਹੋ ਚੁੱਕੇ ਹੈ ਜੀ, ਉਹਨਾਂ ਨੂੰ ਮੈਂ ਹਦਾਇਤ ਕਰਤੀ ਹੈ। ਇਹ ਕਹਿੰਦੇ ਆ ਜੀ ਸਾਡਾ ਤੇਲ ਸਾਬਣ, ਤੇਲ ਸਾਬਣ ਇਹਨਾਂ ਨੂੰ ਆਲਰੇਡੀ ਮਿਲ ਰਿਹਾ ਜੀ। ਇਹ ਕਹਿ ਰਹੇ ਸੀ ਕੁਝ ਬੰਦਿਆਂ ਦਾ ਕੱਟਤਾ, ਜੇ ਕੋਈ ਬੰਦਿਆਂ ਦਾ ਕੱਟਿਆ ਗਿਆ ਤਾਂ ਆ ਕੇ ਟੇਬਲ ਤੇ ਮੇਰੇ ਨਾਲ ਗੱਲ ਕਰ ਲੈਣ ਵੀ ਆਹ ਬੰਦਿਆਂ ਦਾ ਕੱਟਿਆ ਗਿਆ ਜੀ, ਉਹਨਾਂ ਚੋਂ ਅਸੀਂ ਦੇਖ ਲੈਂਦੇ ਹਾਂ ਜਿਹੜੇ ਕੋਈ ਜਾਇਜ਼ ਹੈ ਉਹਨਾਂ ਨੂੰ ਮਿਲੂਗਾ ਜੀ। ਜੇ ਮੈਂ ਸੌ ਬੰਦੇ ਨੂੰ ਦੇ ਸਕਦਾ ਤਾਂ ਹੋਰ ਚਾਰਾਂ ਨੂੰ ਕਿਉਂ ਨਹੀਂ ਦੇ ਸਕਦਾ ਮੈਂ? ਪਰੰਤੂ ਇਹ ਜਥੇਬੰਦੀ ਵੱਲੋਂ ਇਹਨਾਂ ਦਾ ਵਤੀਰਾ ਜੀ ਹਰ ਵਾਰੀ ਇੱਦਾਂ ਦਾ। ਹੁਣ ਇਹ ਜਿਹੜੇ ਬੋਨਸ ਦੀ ਗੱਲ ਕਰ ਰਹੇ ਨੇ ਜੀ, ਬੋਨਸ ਮੇਰੇ ਵੱਲੋਂ ਨਹੀਂ ਦਿੱਤਾ ਜਾਣਾ। ਇਹਨਾਂ ਨੂੰ ਮੈਂ ਚਿੱਠੀ ਦੇ ਵਿੱਚ ਆਪਣੇ ਸਪੈਸ਼ਲੀ ਲਿਖ ਕੇ ਭੇਜਿਆ ਵੀ ਮੇਰਾ ਇਹ ਫਾਈਲ ਨੰਬਰ ਹੈ ਜੀ, ਇਸ ਫਾਈਲ ਰਾਹੀਂ ਮੈਂ ਕੇਸ ਉੱਚ ਅਧਿਕਾਰੀਆਂ ਨੂੰ ਭੇਜਿਆ ਹੋਇਆ, ਵੀ ਜਦ ਹੀ ਮੈਨੂੰ ਉੱਥੋਂ ਪ੍ਰਵਾਨਗੀ ਆ ਜਾਏਗੀ ਮੈਂ ਤੁਹਾਨੂੰ ਦੇ ਦੂੰਗਾ। ਪਰੰਤੂ ਇਹ ਫਿਰ ਵੀ ਜਿਹੜਾ ਹੈਗਾ ਬਿਨਾਂ ਮੁੱਦਾ ਇਹ ਜਿਹੜਾ ਮਾਹੌਲ ਇੱਥੇ ਖਰਾਬ ਕੀਤਾ ਜਾ ਰਿਹਾ ਸ਼ਹਿਰ ਦਾ, ਤਾਂ ਕਿ ਸਿਰਫ ਵਜ੍ਹਾ ਇੱਕੋ ਹੀ ਹੈ ਵੀ ਰੌਲਾ ਪਵੇ, ਉੱਚ ਅਧਿਕਾਰੀਆਂ ਦੇ ਤੱਕ ਗੱਲ ਪਹੁੰਚੇ, ਸ਼ਹਿਰ ਦੇ ਵਿੱਚ ਵੀ ਜਿਹੜਾ ਹੈਗਾ ਸੀਵਰ ਦੇ ਕਰਕੇ ਵੀ ਮਾਹੌਲ ਉੱਦਾਂ ਦਾ ਬਣੇ, ਕਿਉਂਕਿ ਬਦਲੀਆਂ ਦਾ ਸੀਜ਼ਨ ਹੈ। ਇਹ ਚਾਹੁੰਦੇ ਆ ਵੀ ਇਹਨਾਂ ਦੀ ਬਦਲੀ ਹੋ ਜੇ। ਦੇਖੋ ਜੀ ਹੁਣ ਇਹੀ ਹੈ, ਹੋਰ ਕੋਈ ਇੱਦਾਂ ਦਾ ਕੋਈ ਵਿਸ਼ਾ ਨਹੀਂ, ਕੋਈ ਐਡਾ ਇਹਨਾਂ ਦਾ ਗੰਭੀਰ ਮੁੱਦਾ ਨਹੀਂ ਹੈ ਜਿਹਦੇ ਕਰਕੇ ਅੱਜ ਇਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ।